ਜੁੜੇਗਾ ਬਲਾਕ ਤੇ ਜਿੱਤੇਗੀ ਕਾਂਗਰਸ, ਉਹਦੇ ਤਹਿਤ ਤੁਸੀਂ ਸਾਰੇ ਜੋ ਇੱਥੇ ਲੀਡਰ ਸਾਹਿਬਾਨ ਔਰ ਸਾਡੇ ਸਟੇਟ ਤੋਂ ਲੱਗੇ ਹੋਏ ਕੋਆਰਡੀਨੇਟਰ ਭੋਸਲੇ ਸਾਹਿਬ ਆਏ, ਮੈਂ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਰਿਣੀ ਹੈ ਕਿ ਇਸ ਮੌਸਮ ਦੇ ਵਿੱਚ ਵੀ ਜਦੋਂ ਲੱਗ ਰਿਹਾ ਸੀ ਕਿ ਸ਼ਾਇਦ ਮੀਟਿੰਗ ਕੈਂਸਲ ਨਾ ਕਰਨੀ ਪਵੇ, ਏਡੀ ਕਾਮਯਾਬ ਮੀਟਿੰਗ ਤੁਸੀਂ ਸਾਰਿਆਂ ਨੇ ਮਿਲ ਕੇ ਕੀਤੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਸਾਰੀਆਂ ਗੱਲਾਂ ਹੋਈਆਂ ਪਾਰਟੀ ਦੇ ਵਿੱਚ। ਜਦੋਂ ਮੰਥਨ ਹੁੰਦਾ ਰਹੇਗਾ, ਆਪਾਂ ਸਾਰੇ ਹੋਰ ਆਪਣੇ ਆਪ ਨੂੰ ਸੁਰਜੀਤ ਕਰਾਂਗੇ, ਆਪਣੀਆਂ ਗਲਤੀਆਂ ਨੂੰ ਦੇਖਦੇ ਹੋਏ ਅੱਗੇ ਸੁਧਾਰ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਪਰਮਾਤਮਾ ਦੀ ਇੱਕ ਗੱਲ ਦੇ ਵਿੱਚ ਹਮੇਸ਼ਾ ਵਿਸ਼ਵਾਸ ਰੱਖਦਾ ਹੈ ਕਿ ਜੋ ਪਰਮਾਤਮਾ ਨੇ ਕਰਤਾ, ਉਹ ਕਦੀ ਬਦਲਿਆ ਨਹੀਂ ਜਾ ਸਕਦਾ। ਜੇ ਪਰਮਾਤਮਾ ਨੇ ਅੱਜ ਮੀਂਹ ਪਾਉਣਾ ਸੀ, ਮੀਂਹ ਪਾਤਾ। ਜੇ ਪਰਮਾਤਮਾ ਨੇ ਦਰਿਆਵਾਂ ਦੇ ਕਿਤੇ ਕਿਨਾਰੇ ਤੋੜਨੇ ਸੀ, ਤੋੜਤੇ। ਪਰ ਅਸੀਂ, ਪਰਮਾਤਮਾ ਨੇ ਸਾਨੂੰ ਬੁੱਧੀ ਬਖਸ਼ੀ ਹੈ, ਸੂਝ ਬਖਸ਼ੀ ਹੈ ਕਿ ਅਸੀਂ ਆਉਣ ਵਾਲੇ ਸਮੇਂ ਲਈ ਪਰਮਾਤਮਾ ਨੂੰ ਧਿਆ ਕੇ ਅੱਛੀ ਕਾਮਨਾ ਔਰ ਅੱਛੇ ਰਸਤੇ ਤੇ ਚੱਲੀਏ, ਤਾਂ ਜੋ ਪਰਮਾਤਮਾ ਸਾਡੇ ਆਉਣ ਵਾਲੇ ਦਿਨ ਜਿਹੜੇ ਹੈ ਉਹ ਚੰਗੇ ਲੈ ਕੇ ਆਵੇ। ਸੋ ਇਹ ਕਾਮਨਾ ਮੈਂ ਤੁਹਾਡੇ ਸਾਰਿਆਂ ਨਾਲ ਕਰਦਾ ਔਰ ਮੈਂ ਤੁਹਾਡਾ ਇੱਕ ਗੱਲ ਤੋਂ ਬੜਾ ਵੱਡਾ ਰਿਣੀ ਹੈ ਕਿ ਹੋ ਸਕਦਾ ਹੈ ਕਿ ਮੈਂ ਤੁਹਾਡੇ ਵਿੱਚ ਵੀ ਔਰ ਸਾਡੀ ਜਿਹੜੀ ਸਟੇਟ ਦੀ ਕਾਂਗਰਸ ਹੈ, ਉਹਦੇ ਵਿੱਚ ਬਹੁਤ ਸਾਰੇ ਲੀਡਰਾਂ ਤੋਂ ਜੂਨੀਅਰ ਹੈ, ਪਰ ਤੁਸੀਂ ਸਾਰਿਆਂ ਨੇ ਤੇਈ ਹਜ਼ਾਰ ਪੰਜ ਸੌ ਵੋਟਾਂ ਨਾਲ ਜਿਤਾ ਕੇ ਮੈਨੂੰ ਪੰਜਾਬ ਦੇ ਵਿੱਚ ਉਹਨਾਂ ਲੀਡਰਾਂ ਦੇ ਵਿੱਚ ਬਿਠਾਉਣ ਦੀ ਜਿਹੜੀ ਹੈ ਉਹ ਇਜਾਜ਼ਤ ਦੇਤੀ, ਉਹ ਮੇਰੇ ਅੰਦਰ ਪਾਵਰ ਦੇਤੀ ਕਿ ਮੈਂ ਹੁਣ ਉਹਨਾਂ ਲੀਡਰਾਂ ਦੇ ਵਿੱਚ ਵੀ ਬੈਠ ਸਕਦਾ। ਇਹ ਸਿਰਫ ਤੁਹਾਡੇ ਕਰਕੇ। ਮੈਂ ਇੱਕ ਗੱਲ ਜੋ ਇੱਥੇ ਹੋਈ ਕਿ ਆਪਣੇ ਜਿਹੜੇ ਬਲਾਕ ਹੈ ਜਾਂ ਜੋ ਆਪਣੀਆਂ ਜ਼ਿੰਮੇਵਾਰੀਆਂ ਉਹ ਆਪਾਂ ਨੂੰ ਨਿਭਾਉਣੀਆਂ ਪੈਣਗੀਆਂ। ਸੋ ਸਭ ਤੋਂ ਪਹਿਲਾਂ ਆਪਣੇ ਸਿਰ ਦੇ ਉੱਤੇ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਖੜੀਆਂ, ਜਿਹਦੇ ਲਈ ਇਹਨਾਂ ਨੇ ਲੂੰਬੜੀ ਚਾਲਾਂ ਚੱਲ ਕੇ ਬਲਾਕਾਂ ਨੂੰ ਭੰਗ ਕਰਕੇ ਫਿਰ ਨਵੇਂ ਸਿਰੇ ਤੋਂ ਰੋਟੇਸ਼ਨ ਬਣਾਉਣੀ ਹੈ। ਪਤਾ ਨਹੀਂ ਕਿਹੜਾ ਪਿੰਡ ਕਿਹਦੇ ਨਾਲ ਜੋੜਨਾ ਹੈ, ਕਿਹੜੀ ਬਲਾਕ ਨੂੰ ਇਹਨਾਂ ਨੇ ਕਿਹੜੀ ਕੈਟਾਗਰੀ 'ਚ ਦੇਣਾ ਹੈ। ਪਰ ਮੈਂ ਇਹ ਕਹਿਣਾ ਤੁਹਾਡੇ ਸਿਰ ਤੇ, ਆਪਣੇ ਵੱਡੇ ਭਰਾਵਾਂ ਦੇ, ਬਜ਼ੁਰਗਾਂ ਦੇ, ਮਾਤਾਵਾਂ ਦੇ ਸਿਰ ਤੇ ਕਹਿਣਾ ਕਿ ਗਰਾਊਂਡ ਵੀ ਤੁਹਾਡੀ, ਰੈਫਰੀ ਵੀ ਤੁਹਾਡੇ, ਤਾਂ ਵੀ ਕਾਂਗਰਸ ਪਾਰਟੀ ਤੁਹਾਨੂੰ ਇਹ ਬਲਾਕ ਜਿੱਤ ਕੇ ਦੇਵੇਗੀ।
ਇਹ ਸਭ ਅੱਜ ਮੀਟਿੰਗ ਹੋਈ ਆ, ਕੀ ਏਜੰਡਾ ਮੀਟਿੰਗ ਦਾ ਅੱਜ ਦਾ?
ਸਾਡਾ ਜਿਹੜਾ ਪਾਰਟੀ ਦਾ ਪ੍ਰੋਗਰਾਮ ਆਇਆ ਸੀ, ਉਹ ਸੀਗਾ ਜੋ ਤੁਸੀਂ ਆ ਸਾਹਮਣੇ ਪੜ੍ਹ ਰਹੇ ਹੋ, ਜੁੜੇਗਾ ਬਲਾਕ ਜਿੱਤੇਗੀ ਕਾਂਗਰਸ।
ਹਾਂਜੀ।
ਉਹਦੇ ਤਹਿਤ ਅੱਜ ਮੀਟਿੰਗ ਹੋਈ। ਸਾਡੇ ਕੋਆਰਡੀਨੇਟਰ ਸਾਹਿਬ ਭੋਸਲੇ ਸਾਹਿਬ ਆਏ ਤੇ ਉਹਨਾਂ ਨੇ ਇੱਥੇ ਸਾਰੇ ਜੋ ਪਾਰਟੀ ਦਾ ਉੱਤੇ ਪ੍ਰੋਗਰਾਮ ਆਇਆ ਕਿ ਕਿੱਦਾਂ ਮੰਡਲ ਕਮੇ- ਕਮੇਟੀਆਂ ਬਣਨੀਆਂ, ਕਿੱਦਾਂ ਬਲਾਕ ਕਮੇਟੀਆਂ ਬਣਨੀਆਂ, ਕਿੱਦਾਂ ਬੂਥ ਕਮੇਟੀਆਂ ਬਣਨੀਆਂ, ਉਹਦੇ ਬਾਰੇ ਦੱਸਿਆ ਗਿਆ ਔਰ ਜਿਹੜੀ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੀ ਆਉਣ ਵਾਲੀ ਚੋਣ ਹੈ, ਉਹਦੇ ਬਾਰੇ ਵਿਚਾਰਾਂ ਹੋਈਆਂ। ਔਰ ਅਠਾਈ ਤਰੀਕ ਨੂੰ ਸਾਡੀ ਜਿਹੜੀ ਸੰਵਿਧਾਨ ਬਚਾਓ ਰੈਲੀ ਹੈ ਵਾਈਟ ਡਾਇਮੰਡ, ਗਿਆਰਾਂ ਵਜੇ ਅਠਾਈ ਤਰੀਕ ਵੀਰਵਾਰ ਨੂੰ, ਉਹਦੇ ਬਾਰੇ ਵਰਕਰਾਂ ਨਾਲ ਵਿਚਾਰ ਵਿਮਰਸ਼।
ਦਹੀਆ ਸਾਹਿਬ, ਇਹ ਮੌਜੂਦਾ ਪਾਰਟੀ ਜਿਹੜੀ ਆ ਝਾੜੂ ਵਾਲਿਆਂ ਦੀ, ਉਹਨਾਂ ਵੱਲੋਂ ਨਾ ਬਹੁਤ ਜ਼ਿਆਦਾ ਮੀਟਿੰਗਾਂ ਕੀਤੀਆਂ ਜਾ ਰਹੀਆਂ ਕਿ ਕੁਝ ਬੰਦੇ ਟੁੱਟ ਕੇ ਵੀ ਜਾ ਰਹੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹਨਾਂ ਦੀਆਂ ਜਿਹੜੀਆਂ ਮੀਟਿੰਗਾਂ ਹੈ, ਉਹਨਾਂ ਦੇ ਐਸਡੀਐਮ ਅਫਸਰ ਆ ਨਸ਼ਾ ਛਡਾਊ ਦੀਆਂ ਮੀਟਿੰਗਾਂ ਨਾਲ ਬਹਾਨਿਆਂ 'ਚ ਵੜੇ ਆ। ਮੀਟਿੰਗਾਂ ਦਾ ਤਾਂ ਉਹਨਾਂ ਨੂੰ ਪਤਾ ਲੱਗ ਹੀ ਜਾਂਦਾ, ਜਦੋਂ ਰੋਜ਼ ਬਿੱਲ ਲਿਆਉਂਦੇ ਆ, ਅਗਲੇ ਦਿਨ ਵਾਪਸ ਲੈ ਜਾਂਦੇ ਆ। ਮੈਂ ਅੱਜ ਤੱਕ ਕਦੀ ਨਹੀਂ ਸੁਣਿਆ ਸੀ ਕਿ ਕੋਈ ਸਰਕਾਰ ਬਿੱਲ ਲੈ ਕੇ ਆਵੇ ਤੇ ਇਦਾਂ ਲੈਂਡ ਪੂਲਿੰਗ ਦਾ ਬਿੱਲ ਵਾਪਸ ਲੈ ਜਾਣ। ਉਹ ਆਪਣਾ ਕਾਰਜਕਾਲ ਉਹਨਾਂ ਦਾ ਖਤਮ ਹੋ ਚੁੱਕਾ। ਉਹ ਤਾਂ ਸਿਰਫ ਹੁਣ ਜਾਂਦੇ ਹੋਏ ਜੋ ਲੁੱਟ ਖਸੁੱਟ, ਜੋ ਕਹਿੰਦੇ ਹੁੰਦੇ ਚੋਰੀ ਦਾ ਮਾਲ ਲੁੱਟ ਸਕਦੇ ਆ, ਇਹ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪੰਜਾਬੀ ਹੈ, ਇਹ ਸਭ ਜਾਣਦੇ ਆ ਔਰ ਇਹਨਾਂ ਦੇ ਮੂਹਰੇ ਸਾਰਾ ਕੁਝ ਜਿਹੜਾ ਹੈ ਉਹ ਸਾਹਮਣੇ।
ਇੱਕ ਨਾ ਹੋਰ ਚੀਜ਼ ਜੰਗ ਨਸ਼ਿਆਂ ਵਿਰੁੱਧ ਚੱਲੀ ਸੀਗੀ, ਉਹਦਾ ਕੋਈ ਅਸਰ ਹੋਇਆ ਤੁਹਾਨੂੰ ਲੱਗਦਾ?
ਦੇਖੋ, ਜਿਹੜੀ ਪੋਸਟਰ ਵਾਰ ਹੈ, ਜਿਹਦੇ 'ਚ ਇਹ ਮਾਹਰ ਨੇ, ਜਿਹੜੀ ਉਹਦੇ 'ਚ ਹੈਗੀ ਵਾਰ, ਉਹਦੇ 'ਚ ਮਾਹਰ ਨੇ, ਇਹ ਦਿਖਾ ਰਹੇ ਨੇ। ਪਰ ਜੇ ਸਾਰਾ ਕੁਝ ਹੋ ਰਿਹਾ ਤੇ ਕਿਉਂ ਜਿਹੜੀਆਂ ਹੈਗੀਆਂ ਹਜੇ ਵੀ ਮੌਤਾਂ ਜਿਹੜੀਆਂ ਨਸ਼ਿਆਂ ਕਰਕੇ ਹੋ ਰਹੀਆਂ? ਸੋ ਹਜੇ ਤੱਕ ਵੀ ਮੈਨੂੰ ਲੱਗਦਾ ਕਿ ਉਹ ਇੱਕ ਚੰਗੀ ਦਿਸ਼ਾ ਹੈ, ਪੰਜਾਬ ਨੂੰ ਨਸ਼ਾ ਮੁਕਤ ਕਰਨਾ ਚਾਹੀਦਾ, ਪਰ ਉਹਦੇ ਵਿੱਚ ਵੀ ਇਹ ਜਿਹੜਾ ਹੈਗਾ ਇਹ ਪੱਖਪਾਤ ਕਰਦੇ ਨੇ। ਇਹ ਜਿਹੜੇ ਵਿਰੋਧੀ ਪਾਰਟੀਆਂ ਦੇ ਬੰਦੇ ਆ, ਉਹਨਾਂ ਨੂੰ ਉਹਦੇ ਵਿੱਚ ਵੀ ਜਿਹੜਾ ਨਿਸ਼ਾਨਾ ਸਾਧਦੇ ਆ। ਮੈਂ ਕਹੂੰਗਾ ਕਿ ਇਮਾਨਦਾਰੀ ਦੇ ਨਾਲ ਹਰ ਪੰਜਾਬੀ ਅੱਜ ਨਸ਼ਿਆਂ ਤੋਂ ਦੁਖੀ ਹੈ, ਉਹ ਇਹਨੂੰ ਇਹਦੇ ਖਿਲਾਫ ਚੱਲਣਾ ਚਾਹੁੰਦਾ। ਜੋ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ ਤੇ ਇਹ ਜਿਹੜਾ ਇਹਦੇ ਵਿੱਚ ਵੀ ਕਾਮਯਾਬ ਪੰਜਾਬੀ ਰਹੂਗਾ।
ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਤੇ ਵੋਟਰਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਕਾਂਗਰਸ ਪਾਰਟੀ ਦੇ ਵੋਟਰਾਂ ਨੂੰ ਇਹੀ ਸੁਨੇਹਾ ਹੈ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਹ ਇੱਕੋ ਇੱਕ ਸੈਕੂਲਰ ਪਾਰਟੀ ਹੈ, ਜੋ ਊਚ ਨੀਚ ਔਰ ਧਰਮ ਤੋਂ ਬਿਨਾਂ ਜਿਹੜੀ ਹੈ ਉਹ ਰਾਜਨੀਤੀ ਕਰਦੀ ਹੈ। ਔਰ ਕਾਂਗਰਸ ਪਾਰਟੀ ਸਦੀਆਂ ਪੁਰਾਣੀ ਜਿਹੜੀ ਪਾਰਟੀ ਹੈ, ਇਹਨੇ ਆਜ਼ਾਦੀ ਦੀ ਲੜਾਈ ਔਰ ਪੰਜਾਬ ਦੇ ਵਿੱਚ ਜੋ ਜਿਹੜਾ ਨੁਕਸਾਨ ਹੋਇਆ ਸੀਗਾ ਔਰ ਜੋ ਲੋਕ ਗੁੰਮਰਾਹ ਹੋ ਗਏ ਸੀ ਔਰ ਜੋ ਪੰਜਾਬ ਦੀ ਤਰੱਕੀ ਲਈ ਕਾਂਗਰਸ ਪਾਰਟੀ ਨੇ ਕੀਤਾ, ਉਹ ਕਿਸੇ ਹੋਰ ਪਾਰਟੀ ਨੇ ਨਹੀਂ ਕੀਤਾ। ਜੇ ਆਪਾਂ ਕਾਂਗਰਸ ਪਾਰਟੀ ਦੀ ਗੱਲ ਕਰੀਏ ਤੇ ਭਾਖੜਾ ਡੈਮ ਕਾਂਗਰਸ ਪਾਰਟੀ ਨੇ ਬਣਾਇਆ, ਚੰਡੀਗੜ੍ਹ ਸ਼ਹਿਰ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਆਪਣੇ ਰੇਲ ਕੋਚ ਫੈਕਟਰੀ, ਅੰਮ੍ਰਿਤਸਰ ਦਾ ਹਵਾਈ ਅੱਡਾ, ਇਹ ਸਭ ਕਾਂਗਰਸ ਦੀ ਦੇਣ ਹੈ ਜੋ ਪੰਜਾਬ ਦੇ ਵਿੱਚ ਹੋਇਆ। ਸੋ ਹਮੇਸ਼ਾ ਜਿਹੜੇ ਵਰਕਰ ਹੈ ਉਹ ਕਾਂਗਰਸ ਪਾਰਟੀ ਦੇ ਨਾਲ ਜੁੜੇ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।